ਸਾਰੀ ਸੰਗਤ ਗੱਜ ਕੇ ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਹਾਂ ਪੁੱਤ, ਮੇਰਾ ਮਾਲਕ ਮੇਰਾ ਪੀਰ ਕੈਸਾ ਹੁਕਮ ਦਿੰਦਾ, ਕਹਿੰਦਾ ਕਿਸੇ ਵੀਰ ਨੇ ਕਹਿੰਦਾ ਨੌਕਰੀ ਦੇ ਬਾਵਜੂਦ ਕੰਨ ਪਾਏ ਤੇਰੇ ਪੁੱਤ ਕਹਿ।
ਓ ਬੱਲੋ ਬੱਲੋ ਬੱਲੋ, ਮੰਨਤ ਲਾ ਕੇ ਚੌਕੀ ਪੀਰਾਂ ਦੀ, ਪੀਰਾਂ ਦੀ, ਬੱਲੋ ਮੰਨਤ ਲਾ ਕੇ ਚੌਕੀ ਪੀਰਾਂ ਦੀ, ਪੀਰਾਂ ਦੀ, ਬੱਲੋ ਮੰਨਤ ਲਾ ਕੇ ਚੌਕੀ ਪੀਰਾਂ ਦੀ, ਪੀਰਾਂ ਦੀ, ਪੀਰਾਂ ਦੀ, ਪੀਰਾਂ ਦੀ, ਪੀਰਾਂ ਦੀ, ਪੀਰਾਂ ਦੀ ਮੱਤ ਪੀਰਾਂ ਦੀ, ਪੀਰਾਂ ਦੀ ਮੱਤ ਪੀਰਾਂ ਦੀ। ਓ ਬੱਲੋ ਬੱਲੋ ਬੱਲੋ, ਮੰਨਤ ਲਾ ਕੇ ਚੌਕੀ ਪੀਰਾਂ ਦੀ, ਪੀਰਾਂ ਦੀ, ਬੱਲੋ ਮੰਨਤ ਲਾ ਕੇ ਚੌਕੀ ਪੀਰਾਂ ਦੀ, ਪੀਰਾਂ ਦੀ, ਬੱਲੋ ਮੰਨਤ ਲਾ ਕੇ ਚੌਕੀ ਪੀਰਾਂ ਦੀ।
ਸਾਰੀ ਸੰਗਤ ਗੱਜ ਕੇ ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਹਾਂ ਪੁੱਤ, ਕਿਸੇ ਸੰਤਾਂ ਦੀ ਮੰਨਤਾ ਕਰਦੇ ਹੋ ਤੁਸੀਂ?
ਸੰਤਾਂ ਤੋਂ ਨਹੀਂ, ਆਪਣੇ ਵੱਡੇ ਵੱਡੇ ਬਜ਼ੁਰਗਾਂ
ਹਾਂ, ਬਾੜਵੇ ਸੰਤਾਂ ਦੀ ਭਾਗੇ ਕੱਪੜੇ ਦਿੰਦੇ ਹੋ ਕਿਸੇ ਭਗਵੇਂ?
ਹਾਂ ਦੇ।
ਹਾਂ, ਕੌਣ ਪਾਉਂਦਾ ਹੁੰਦਾ ਪੁੱਤ ਇਹ?
ਇਹ ਮੇਰੇ ਦਾਦਾ ਜੀ।
ਤੁਹਾਡੇ ਦਾਦਾ ਜੀ ਪਾਉਂਦੇ ਆ। ਇਹ ਤੁਹਾਡੇ ਗੱਦੀ ਵੀ ਸੀ?
ਨਹੀਂ, ਸਾਡੇ ਨਹੀਂ, ਚਾਚੇ ਕੇ ਹੈਗੀ।
ਚਾਚੇ ਗੱਦੀ ਹੈਗੀ ਆ। ਚੱਲ ਕੋਈ ਗੱਲ ਨਹੀਂ। ਹਾਂ ਬਾਬਾ ਠੀਕ ਆ।
ਉਹ ਚਾਚਾ ਤੇਰਾ ਹੀ ਆ।
ਸਗੀ ਚਾਚਾ।
ਸਗੇ।
ਇਹ ਤਾਂ ਤੇਰੀ ਆ, ਅੱਧੀ ਤਾਂ ਤੁਹਾਡੀ ਹੋਵੇ ਪੁੱਤ। ਹੋਰ ਆਪੇ ਹੈਗਾ ਤੇਰਾ ਨਹੀਂ।
ਕਹਿ।
ਓਏ ਝਾਂਜਰਾਂ ਵਾਲੀ ਨੀ ਚੁੰਨੀ ਦੀ ਬੁੱਕਲ ਮਾਰ ਕੇ, ਝਾਂਜਰਾਂ ਵਾਲੀ ਬੁੱਕਲ ਮਾਰ ਕੇ, ਝਾਂਜਰਾਂ ਵਾਲੀ ਨੀ ਚੁੰਨੀ ਦੀ ਬੁੱਕਲ ਮਾਰ ਕੇ, ਐ ਮਾਰ ਕੇ ਚੁੰਨੀ ਦੀ ਬੁੱਕਲ ਮਾਰ ਕੇ, ਝਾਂਜਰਾਂ ਵਾਲੀ ਨੀ ਚੁੰਨੀ ਦੀ ਬੁੱਕਲ ਮਾਰ ਕੇ, ਝਾਂਜਰਾਂ ਵਾਲੀ ਨੀ ਚੁੰਨੀ ਦੀ ਬੁੱਕਲ ਮਾਰ ਕੇ। ਦੀਪ ਕੇ ਦੇਖੋ ਬਾਬਾ।
ਸਾਰੀ ਸੰਗਤ ਗੱਜ ਕੇ ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਇਹ ਪੈਸੇ ਵੀ ਦਿੱਤੇ ਹੋਇਆ ਪੁੱਤ ਓਏ
ਹਾਂਜੀ,
ਹੈ ਨੌਕਰੀ ਦੇ ਵਾਸਤੇ? ਲੱਖ ਰੁਪਏ ਦਿੱਤਾ ਹੋਇਆ?
2.5 ਲੱਖ।
2.5 ਲੱਖ। ਲੱਖ ਲੱਖ ਦਿੱਤਾ।
ਲੱਖ ਰੁਪਏ।
ਕਿਹਨੂੰ ਦਿੱਤਾ ਇਹ? ਕਾਹਦੀ ਨੌਕਰੀ ਵਾਸਤੇ ਦਿੱਤਾ ਹੈ? ਰੇਲਵੇ ਦੀ। ਕੀ ਕਹਿੰਦਾ?
ਸੰਤ ਆਉਂਦੇ ਮਾਸੀ ਵਾਲਮੀਕੀ ਦੇ ਸੰਤ ਲੁਧਿਆਣੇ, ਉਹਨਾਂ ਨੇ ਕੰਮ ਕਰਾਇਆ।
ਹਾਂ ਹਾਂ, ਉਹਨਾਂ ਨੇ ਕਹਾ ਕਰਾਈ ਸੀ।
10-12 ਹਜ਼ਾਰ ਰੁਪਏ।
ਕੀ ਕਹਿੰਦੇ? ਕੋਈ ਲੱਗਿਆ?
ਉਹ ਮਹੀਨੇ ਕੁ ਨੌਕਰੀ ਕਰਦਾ।
ਕੋਈ ਲੱਗਿਆ?
ਸਰਕਾਰੀ ਆ।
ਆਹੋ ਸਰਕਾਰੀ। ਕੋਈ ਲੱਗਿਆ?
ਹੈਗਾ ਲੱਗਦਾ।
ਉਹਨੇ ਫਿਰ ਲਾਏ ਆ ਮੁੰਡੇ। ਚੱਲ ਬਾਬਾ ਆਏ ਦੱਸ ਵੀ ਲਵਾਊ ਜਾਂ ਨਾ ਲਵਾਊ? ਕਹਿ।
ਰੂਹ ਲੱਗ ਗਿਆ ਬਾਬਾ, ਰੂਹ ਲੱਗ ਗਈ, ਰੂਹ ਲੱਗ ਗਿਆ ਬਾਬਾ, ਰੂਹ ਲੱਗ ਗਈ, ਉਹ ਲੱਗੇ ਦੀ ਫਕੀਰਾਂ ਤੇਰੇ ਨਾਲ ਮੰਗਿਆਂ ਦੀ ਰੂਹ ਲੱਗ ਗਈ। ਲੱਗੇ ਦੀ ਫਕੀਰਾਂ ਤੇਰੇ ਨਾਲ ਮੰਗਿਆਂ ਦੀ ਰੂਹ ਲੱਗ ਗਈ। ਉਹ ਮੰਗੀਆਂ ਮੈਂ ਲੱਖਾਂ ਦੀ ਕਮਾਲ ਮੰਗਿਆਂ ਦੀ ਰੂਹ ਲੱਗ ਗਈ। ਰੂਹ ਲੱਗ ਗਈ ਆ ਬਾਬਾ, ਰੂਹ ਲੱਗ ਗਈ। ਰੂਹ ਲੱਗ ਗਈ ਆ ਬਾਬਾ, ਰੂਹ ਲੱਗ ਗਈ।
ਸਾਰੀ ਸੰਗਤ ਗੱਜ ਕੇ ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਐਕਸੀਡੈਂਟ ਨਾਲ ਮਰਿਆ ਕਹਿ ਬਾਬਾ। ਇਹ ਸੀ ਕੋਈ ਨਾਲ ਰਹਿੰਦਾ ਸੀ,
ਪੜ੍ਹਦੇ ਦੇ ਨਾਲ।
ਪੜ੍ਹਦੇ ਸੀ, ਕੋਈ ਲੀੜਾ ਕੱਪੜਾ ਕੋਈ ਸਾਡੇ ਕਰਦੇ ਸੀ,
ਕੱਪੜਾ ਨਹੀਂ ਪਾਇਆ, ਕੱਪੜਾ ਨਹੀਂ ਪਾਇਆ।
ਹੈ ਕੱਪੜਾ ਨਹੀਂ ਪਾਇਆ। ਠੀਕ ਹੈ, ਸੱਚ।
ਅਮੋਣਾ ਥੱਲੇ, ਅਮੋਣਾ ਥੱਲੇ, ਥੋੜਾ ਥੱਲੇ ਲੈ ਕੇ ਬਾਹਰ ਗੱਲਾਂ ਕਰਦੇ, ਨੱਕਰਾਂ ਨਜ਼ਾਰਾ ਮੋਰੀ ਮਾਰੀ ਪਾਉਂਦਾ। ਥੋੜਾ ਥੱਲੇ ਬਾਹਰ ਬਾਹਰ ਗੱਲਾਂ ਕਰਦੇ, ਨੱਕਰਾਂ ਨਜ਼ਾਰਾ ਮੋਰੀ ਮਾਰੀ ਪਾਉਂਦਾ। ਥੋੜਾ ਥੱਲੇ ਲੈ ਕੇ ਬਾਹਰ ਗੱਲਾਂ ਕਰਦੇ, ਨੱਕਰਾਂ ਨਜ਼ਾਰਾ ਮੋਰੀ ਮਾਰੀ ਪਾਉਂਦਾ।
ਸਾਰੀ ਸੰਗਤ ਗੱਜ ਕੇ ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਹੁਣ ਕੁੜੀ ਕਿੱਥੇ ਆ?
ਹਾਂਜੀ।
ਹੁਣ ਕੁੜੀ ਕਿੱਥੇ ਆ?
ਵਿਆਹ ਹੋ ਗਿਆ।
ਵਿਆਹ ਤੀ ਤੇਰੇ ਸੰਪਰਕ 'ਚ ਆ ਉਹ? ਪਹਿਲਾਂ ਹੋਏ ਤੋਂ ਬਾਅਦ ਹੋਵੇ, ਮਰ ਗਏ ਤੋਂ ਬਾਅਦ ਹੈ ਤਾਂ ਇਹਦਾ ਕਰੋੜ ਮਰੀ ਜਾਂਦਾ ਕਹਿ ਬਾਬਾ।
ਆਈਆਂ ਦੁਬਾਰਾ ਵੀਰਾ ਖਾਲੀ ਮੈਨੂੰ ਮੋੜਨਾ, ਆਈਆਂ ਦੁਬਾਰਾ ਵੀਰਾ ਖਾਲੀ ਮੈਨੂੰ ਮੋੜਨਾ। ਘਰੇ ਦੇ ਖਜ਼ਾਨੇ ਬਾਬਾ ਕੋਈ ਦਰ ਤੋੜਨਾ, ਖਜ਼ਾਨੇ ਬਾਬਾ ਕੋਈ ਦਰ ਤੋੜਨਾ। ਆਈ ਨੂੰ ਦੁਬਾਰੇ ਬਾਬਾ ਖਾਲੀ ਮੈਨੂੰ ਮੋੜਨਾ, ਤੇਰੇ ਖਜ਼ਾਨੇ ਬਾਬਾ ਕੋਈ ਦਰ ਤੋੜਨਾ, ਤੇਰੇ ਖਜ਼ਾਨੇ ਬਾਬਾ ਕੋਈ ਦਰ ਤੋੜਨਾ।
ਸਾਰੀ ਸੰਗਤ ਗੱਜ ਕੇ ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਕੱਲਾ ਇਹਦੀ ਕੰਮ, ਇਹਦਾ ਥੋੜਾ ਜਿਹਾ ਹੱਲ ਕਰਨਾ ਪੈਣਾ ਹੈ।
ਅਗਲਾ ਵੀਰਵਾਰ ਬੁੱਕ ਕਰ।
ਇਹੀ ਤੇਰੇ ਬਹੁਤ ਜ਼ਿਆਦਾ ਖਿਜਿਆ ਫਿਰਦਾ ਸੀ। ਐਕਸੀਡੈਂਟ ਤੇਰਾ ਹੋਇਆ ਸੀ?
ਹਾਂਜੀ।
ਐਕਸੀਡੈਂਟ ਤੇਰਾ ਹੋਇਆ ਸੀ?
ਹਾਂ, ਹੁਣ ਆਏ।
ਹੁਣ ਹੋਇਆ ਸੀ? ਕਹਿ
ਉਹ ਦਿਨੇ ਤਾਂ ਤੁਸੀਂ ਦੋ ਰਾਤ ਨੂੰ ਮਜ਼ਾਨਾ ਕਰਦੇ ਹੋ।
ਕਹਿ
ਮੈਂ ਕਹਿੰਦਾ ਇੱਥੇ ਬੈਠੇ ਮੈਂ ਥੋੜੇ ਜਾਊਂਗਾ, ਥੋੜੇ ਜਾਊਂਗਾ।
ਸਾਰੀ ਸੰਗਤ ਗੱਜ ਕੇ ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ। ਦੇਖ ਵੀਰ ਪੁੱਤ ਓਏ, ਇਹਦੋਂ ਖਹਿੜਾ ਛਡਾ ਲਾ, ਨਹੀਂ ਇਹਨੇ ਤੈਨੂੰ ਕਿਹੜੀ ਟ੍ਰੇਨ ਚੜ੍ਹ ਦੇਣਾ, ਕੁਛ ਨਹੀਂ ਚੜ੍ਹ ਦੇਣਾ। ਆਏ ਨੀ ਤੇਰੇ ਉੱਥੇ ਲੰਘਵਾ ਦੇ ਟ੍ਰੇਨ, ਠੀਕ ਹੈ? ਇਹ ਕਰੋੜ ਬਹੁਤ ਨੇ ਮੰਨੀ ਬੈਠਾ ਤੂੰ।
20 ਦਿਨ ਹੋ ਗਏ ਵਿਆਹ ਪੂਰੇ ਹੋ ਗਏ ਸੀ।
ਹੈਂ?
ਮੈਂ ਕਿਹਾ ਕਿ ਵਿਆਹ ਨਹੀਂ।
ਹਾਂ, 20 ਦਿਨ ਹੋਏ ਆ। ਹਾਂ, ਨਕੋਦਰ ਗਏ ਸੀ,
ਜਲੰਧਰ ਗਿਆ ਸੀਗਾ ਉੱਥੇ ਨਕੋਦਰ।
ਜਲੰਧਰ ਗਿਆ ਸੀ, ਇਧਰ ਨਕੋਦਰ।
ਰੁਕਣਾ ਸੀਗਾ, ਰੁਕਿਆ ਨਹੀਂ।
ਹਾਂ, ਉਹਦੇ ਰੁਕਣਾ ਸੀ।
ਉਹ ਨਾਲ ਦਾ ਮੁੰਡਾ ਕਾਹਲੀ ਕਰੀ ਗਿਆ, ਕਹਿੰਦਾ ਨਹੀਂ ਰਹਿਣਾ।
ਅੱਛਾ, ਤਿੰਨ ਜਣੇ ਤੁਸੀਂ?
ਰਹਿਣ ਦਾ ਮੈਂ ਘਰੇ ਕਹਿ ਕੇ ਗਿਆ ਸੀ, ਮੈਂ ਕਿਹਾ ਰਹਿਣਾ।
ਤਿੰਨ ਜਣੇ ਸੀ?
ਦੋ ਜਣੇ ਸੀਗੇ।
ਅੱਛਾ, ਕੌਣ ਸੀ?
ਤੀਜਾ ਸੀਗਾ।
ਚੱਲ ਕੋਈ ਨਾ ਪੁੱਤ ਓਏ, ਇਹਦਾ ਹੱਲ ਕਰਾ ਲਾ। ਇਹੀ ਤੇਰੇ ਬਾਹਰ ਤੇ ਵੀ ਟਿੱਕਾ ਲਾਉਂਦਾ, ਇਹੀ ਤੇਰੀ ਨੌਕਰੀ ਵੀ ਟਿੱਕਾ ਲਾਉਂਦਾ, ਠੀਕ ਆ? ਨਹੀਂ ਪੁੱਤ, ਤੈਨੂੰ ਇਹ ਮਾਰ ਦੂ, ਗੱਲ ਸਿੱਧੀ ਜੀ ਹੈ। ਇਹ ਕਰੋੜ ਬਹੁਤ ਜ਼ਿਆਦਾ ਮੰਨੀ ਬੈਠਾ ਤੂੰ, ਇਹ ਮੰਨੀ ਬੈਠਾ ਉਹ ਤੋਂ ਕੁੜੀ ਨਾ ਕਰਤੀ, ਠੀਕ ਹੈ? ਆਪਦੇ ਮਰ ਜਾ ਕੇ ਛੱਡਦਾ ਇਹਨੂੰ ਕਿਸੇ ਨੂੰ ਹੈ, ਤੇ ਬਾਅਦ 'ਚ ਫਿਰ ਔਖਾ ਹੋ ਜੂ ਪੁੱਤਾ। ਇਹ ਤੂੰ ਬਹਿ ਜਾ, ਤੂੰ ਕੋਈ ਨਾ ਸਾਡੇ ਨੂੰ ਮੱਥਾ ਟੇਕ ਕੇ ਜੋ ਵੀ ਕਰਨਾ ਤੇ ਤੈਨੂੰ ਬਹਿ ਕੇ ਦੱਸਦਾ ਨਾ ਗੱਲ ਕਿੱਦਾਂ ਹੋਊ ਇਹਦਾ ਹੱਲ, ਠੀਕ ਹੈ? ਤਿੰਨ ਦਿਨ ਪੁੱਤ ਹੋ ਜੂ। ਕੱਲੀ ਇਹਦੀ ਦਿੱਕਤ ਆ, ਜਿਹੜਾ ਇਹ ਮੁੰਡਾ ਇਹਦਾ ਦੂਜੇ ਦਾ ਮੁੰਡਾ ਮੈਂ ਲੈ।